ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਬਹੱਤਰ ਘੰਟਿਆਂ ਦੀ ਕਰਾਂਗੇ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਲਾਈਵ ਸੈਟੇਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਤਾਰਾਂ ਨਵੰਬਰ ਦਾ ਦਿਨ ਲੰਘ ਚੁੱਕਾ ਹੈ, ਰਾਤ ਦੇ ਅੱਠ ਵਜਣ ਜਾ ਰਹੇ ਨੇ ਅਤੇ ਜੇਕਰ ਆਉਂਦੇ ਤਿੰਨ ਦਿਨਾਂ ਦੀ ਗੱਲ ਕਰੀਏ, ਮੌਸਮ ਮੁੱਖ ਤੌਰ 'ਤੇ ਖੁਸ਼ਕ ਰਹਿਣ ਵਾਲਾ। ਇੱਕ ਸਿਸਟਮ ਆਇਆ ਹੋਇਆ ਵੈਸਟਰਨ ਜੱਟ ਦੇ ਪ੍ਰਭਾਵ ਸਦਕਾ ਜਿਹੜੀ ਆ ਬੱਦਲਵਾਈ, ਜਿਵੇਂ ਕਿ ਸਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇੱਕ ਖੁਸ਼ਕ ਸਿਸਟਮ ਉੱਪਰ ਦੀ ਲੰਘ ਰਿਹਾ, ਜਿਹਦੇ ਨਾਲ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰਲੇ ਪੱਧਰ 'ਤੇ ਗੁਜ਼ਰੇਗੀ। ਸੈਟਲਾਈਟ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ ਕਿ ਇਸ ਵੇਲੇ ਟੁੱਟਵੇਂ ਜਿਹੇ ਜਿਹੜੇ ਬੱਦਲ ਹੈ, ਉਹ ਦਿਨ ਭਰ ਅੱਜ ਲੰਘਦੇ ਰਹੇ ਅਤੇ ਇਸ ਵੇਲੇ ਵੀ ਲੰਘ ਰਹੇ ਨੇ। ਅਤੇ ਪਿੱਛੇ ਤੁਸੀਂ ਦੇਖ ਸਕਦੇ ਆ ਕਿ ਲਹਿੰਦੇ ਵਾਲੇ ਪਾਸਿਓਂ ਇਹ ਵੈਸਟਰਨ ਜੱਟ ਦਾ ਜਿਹੜਾ ਪ੍ਰਭਾਵ ਹੈ, ਇਹਦੇ ਸਦਕਾ ਬੱਦਲਵਾਈ ਆਉਂਦੇ ਦੋ ਤਿੰਨ ਦਿਨਾਂ ਤੱਕ ਇਸੇ ਤਰ੍ਹਾਂ ਉੱਪਰਲੇ ਪੱਧਰ 'ਤੇ ਲੰਘਦੀ ਰਹੇਗੀ, ਜਿਹਦੇ ਨਾਲ ਧੁੱਪ ਜਿਹੜੀ ਆ ਉਹ ਖੁੱਲ੍ਹ ਕੇ ਨਹੀਂ ਲੱਗੇਗੀ ਅਤੇ ਮੱਠੀ ਟਾਈਪ ਦੀ ਧੁੱਪ ਹੈ ਜਿਹੜੀ ਉਹ ਬਹੁਤੇ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ ਆਉਂਦੇ ਤਿੰਨ ਦਿਨਾਂ ਦੇ ਵਿੱਚ। air quality index, ਯਾਨੀ ਕਿ ਹਵਾ ਪ੍ਰਦੂਸ਼ਣ ਦੇ ਕੀ ਇਸ ਵੇਲੇ ਅੰਕੜੇ ਆ, ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿਚਕਾਰ ਇਸ ਵੇਲੇ air quality index ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਚੱਲਦਾ ਪਿਆ ਅਤੇ ਹਵਾ ਪ੍ਰਦੂਸ਼ਣ ਯਾਨੀ ਕਿ ਉਸੇ ਤਰ੍ਹਾਂ ਜਾਰੀ ਹੈ, ਇਹਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ। ਸੋ ਅੱਜ ਦੀ ਰਾਤ ਜਿਹੜੀ ਹੈ ਥੋੜ੍ਹੀ ਬਹੁਤ ਨਿੱਘੀ ਰਹਿ ਸਕਦੀ ਹੈ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲਵਾਈ ਬਣੀ ਹੋਈ ਹੈ। ਅਤੇ ਜੇਕਰ ਆਉਂਦੇ ਤਿੰਨ ਦਿਨਾਂ ਦੀ ਗੱਲ ਕਰੀਏ, ਟੈਂਪਰੇਚਰ ਸਭ ਤੋਂ ਪਹਿਲਾਂ ਦਿਨ ਦੇ ਟੈਂਪਰੇਚਰ ਦੇਖੀਏ ਅੱਜ ਦੇ, ਅਤੇ ਉਨੱਤੀ ਦਸ਼ਮਲਵ ਚਾਰ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਰਿਹਾ, ਉਨੱਤੀ ਦਸ਼ਮਲਵ ਛੇ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਹਰਿਆਣਾ ਦੇ ਵਿੱਚ। ਅਤੇ ਇਹ ਟੈਂਪਰੇਚਰ ਹੈ ਜਿਹੜੇ ਦਿਨਾਂ ਦੇ ਸਟੇਬਲ ਚੱਲਦੇ ਪਏ ਨੇ, ਇਹਦੇ ਵਿੱਚ ਕੋਈ ਵਾਧਾ ਘਾਟਾ ਨਹੀਂ ਹੈ। ਅਤੇ ਆਉਂਦੇ ਤਿੰਨ ਦਿਨ ਫਿਲਹਾਲ ਮੌਸਮ ਦੇ ਖੁਸ਼ਕ ਰਹਿਣ ਦੇ ਹੀ ਆਸਾਰ ਹੋਣਗੇ। ਇਸ ਤੋਂ ਇਲਾਵਾ ਜੇਕਰ ਤਾਜ਼ਾ ਅੰਕੜਿਆਂ 'ਤੇ ਨਜ਼ਰ ਮਾਰੀਏ, ਜੋ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ ਕਿ ਆਉਂਦੇ ਤਿੰਨ ਦਿਨ ਫਿਲਹਾਲ ਅਗਲੇ ਤਿੰਨ ਚਾਰ ਦਿਨ ਮੌਸਮ ਖੁਸ਼ਕ ਰਹਿਣ ਦੇ ਆਸਾਰ ਨੇ, ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੇ ਆਸਾਰ ਨਹੀਂ। ਖੁਸ਼ਕ ਸਿਸਟਮ ਇਸ ਵੇਲੇ ਲੰਘ ਰਿਹਾ, ਉਹਦੇ ਸਦਕਾ ਕੋਈ ਮੀਂਹ ਦੇ ਆਸਾਰ ਨਹੀਂ ਹੈ। ਧੰਨਵਾਦ।